ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ ਤੇ ਵਲੌਗ ਨਾਲ ਜੁੜ ਰਹੋ, ਕਿਉਂਕਿ ਜਿਹੜਾ ਸਾਡਾ ਆਲਰੇਡੀ ਚੈਨਲ ਆ, ਤੁਹਾਨੂੰ ਵੀ ਪਤਾ ਸੱਜਣੋ, ਇਨਫੋਰਮੇਸ਼ਨ ਤੇ ਵਲੌਗਿੰਗ ਚੈਨਲ ਆ। ਇਹਦੇ ਵਿੱਚ ਤੁਹਾਨੂੰ ਹਰ ਇੰਜਨ ਟਰੈਕਟਰ ਦਾ ਹੋਵੇ, ਕਾਰ ਦਾ ਹੋਵੇ ਜਾਂ Gear box ਹੋਵੇ ਜਾਂ ਹਰ ਮਸ਼ੀਨਰੀ ਬਾਰੇ ਤੁਹਾਨੂੰ ਨੌਲੇਜ ਆਪਾਂ ਦਿੰਦੇ ਰਹਿੰਦੇ ਆ ਆਪਣੇ ਇਸ ਵਲੌਗ ਦੇ ਵਿੱਚ। ਬਾਕੀ ਆਪਾਂ ਆਪਣੇ ਕਸਟਮਰ ਆ ਕਈ, ਉਹਨਾਂ ਨਾਲ ਰਿਵਿਊ ਕਰਦੇ ਆ ਜਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਵੀ ਕਿਵੇਂ ਅਗਲਾ ਆਪਣੇ ਲਾਈਫ ਦੇ ਵਿੱਚ ਕੰਮਕਾਰ ਕਰ ਰਿਹਾ। ਸਾਰੇ ਇਸ ਵਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਜਾਂਦਾ ਹੈਗਾ ਨਾ। ਕਹਿਣ ਦਾ ਮਤਲਬ ਇਹ ਮਕੈਨੀਕਲ ਲਾਈਨ ਦੇ ਲਈ ਆਪਣਾ ਜਿਹੜਾ ਟੌਪਿਕ ਦੇ ਉੱਪਰ ਚੈਨਲ ਬਣਾਇਆ ਹੋਇਆ ਆਲਰੇਡੀ। ਬਾਕੀ ਦੂਸਰਾ ਚੈਨਲ ਵੀ ਆਪਣਾ GNT 855 vlog ਆ, ਉਹਦੇ ਤੇ ਆਪਾਂ ਵਲੌਗਿੰਗ ਕਰਦੇ ਹਾਂ, ਠੀਕ ਹੈ ਜੀ। ਉਹ ਚੈਨਲ ਤੇ ਵੀ ਆਪਾਂ ਤੁਸੀਂ ਜਾ ਕੇ ਆਪਾਂ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਓ ਗੱਲਬਾਤ ਕਰਦੇ ਹਾਂ ਕਿ ਅੱਜ ਕੱਲ ਤੁਸੀਂ ਦੇਖਿਆ ਹੋਣਾਗਾ, ਸਵਰਾਜ ਟਰੈਕਟਰ ਦੀ ਗੱਲ ਕਰਾਂਗੇ, ਕਿਉਂਕਿ ਹੋਰ ਕਿਸੇ ਟਰੈਕਟਰ ਦਾ ਕੰਪਨੀ ਦੀ ਹਜੇ ਗੱਲ ਨਹੀਂ ਕਰਦੇ ਆਪਾਂ, ਗੱਲ ਕਰਾਂਗੇ ਸਵਰਾਜ ਟਰੈਕਟਰ ਦੀ। ਹੁਣ ਤੁਸੀਂ ਇੱਧਰ ਪਿੱਛੇ ਇੱਕ ਦੇਖ ਰਹੇ ਹੋ 855 ਪੁਰਾਣਾ ਮਾਡਲ। ਇਹਦੇ ਵਿੱਚ ਭਰਾ ਨੇ ਕੀਤਾ ਕੀ, ਮਗਰਲਾ ਹਿੱਸਾ ਸੀ ਜਿਹੜਾ Gear box ਸੀਗਾ ਇਹਦਾ ਪੁਰਾਣੇ ਮਾਡਲ 855 ਵਾਲਾ ਸੀਗਾ, ਪਰ ਲੇਕਿਨ ਮੂਹਰੋਂ ਇੰਜਨ ਉਤਾਰ ਕੇ ਉਹਦਾ ਇਹਨਾਂ ਨੇ 44 ਵਾਲਾ ਇੰਜਨ ਇੱਥੇ ਫਿੱਟ ਕਰਤਾ। ਹੁਣ ਇਸ 44 ਵਾਲੇ ਇੰਜਨ ਦੇ ਨਾਲ ਕੀ ਇਸ ਗੇਅਰ ਦੇ ਵਿੱਚ ਫਰਕ ਪਿਆ, ਖਿਚਾਈ ਵਧੀ ਘਟੀ ਹੈ, ਸਾਰੀ ਤੁਹਾਨੂੰ ਇਸ ਵਿੱਚ ਜਾਣਕਾਰੀ ਦੇਵਾਂਗਾ। ਬਾਕੀ ਦੱਸੂਗਾ ਵੀ ਕਿਹੜੇ ਇੰਜਨ ਨਾਲ ਆਪਣਾ ਕਿਹੜਾ Gear box ਚੱਲਦਾ, ਕੀ ਗੱਲਬਾਤ ਆ ਨਾ। ਕਿਉਂਕਿ ਮਿੱਤਰੋ ਆਪਣੇ ਚਾਹੇ ਮਕੈਨਿਕ ਭਰਾ ਹੋਣ ਚਾਹੇ ਆਪਣੇ ਕਸਟਮਰ ਭਰਾ ਹੋਣ, ਇੱਕ ਉਹਨਾਂ ਦੇ ਵਿੱਚ ਮਨ 'ਚ ਸਵਾਲ ਹੁੰਦਾਗਾ ਵੀ ਮੰਨ ਲਓ ਇਹ ਪੁਰਾਣਾ ਮਾਡਲ ਟਰੈਕਟਰ ਸੀਗਾ, ਇਹਦਾ ਇੰਜਨ ਓਵਰਹਾਲ ਕਰਨ ਤੇ ਲੱਗਦਾ ਸੀ ਆਪਣਾ 60, 65, 70 ਹਜ਼ਾਰ ਰੁਪਏ ਮੰਨ ਕੇ ਚੱਲੋ, ਜੇ 63 ਕਰਾਉਂਦੇ ਤਾਂ ਵੱਧ ਲੱਗਣਾ ਸੀ ਹਨਾ। ਤਾਂ ਉਹਨਾਂ ਨੇ ਆਖਿਆ ਵਿੱਚ 15,000 20,000 ਰੁਪਏ ਨਾਲ ਦਿੱਤਾ ਇੰਜਨ ਦੇ ਤੇ ਇੰਜਨ ਲਿਆ ਕੇ ਨਾਲ ਲਾਤਾ, ਇੰਜਨ ਲਾਤਾ ਨਾਲ, ਪਰ ਲੇਕਿਨ ਉਹਨਾਂ ਨੇ ਦੇਖਿਆ ਨਹੀਂ ਵੀ 744 ਤੇ 855 ਦੇ ਜਿਹਦੇ ਟਰਾਂਸਮਿਸ਼ਨ ਦੇ ਚੱਕਰਾਂ ਦਾ ਵੀ ਫਰਕ ਹੁੰਦਾ ਹੈ। ਹੁਣ ਪ੍ਰੋਬਲਮ ਆਉਂਦੀ ਹੈ ਇਹਦੇ ਵਿੱਚ, ਇੱਕ ਤਾਂ ਟਰੈਕਟਰ ਬੈਕ ਟਰਾਲੀ ਨਹੀਂ ਚੜਾਉਂਦਾ ਆਪਣੀ, ਨੰਬਰ 2 ਤੇ ਬਾਕੀ ਜਦੋਂ ਵਾਹੀ ਵਾਲੇ ਗੇਅਰਾਂ 'ਚ ਚਲਾਉਂਦੇ ਆ ਤਾਂ ਉੱਥੇ ਕੰਮ ਨਹੀਂ ਆਉਂਦਾ ਟਰੈਕਟਰ ਇਹ। ਕਿਉਂ ਨਹੀਂ ਹੁੰਦਾਗਾ, ਕਾਰਨ ਕੀ ਹੁੰਦਾ ਸੱਜਣੋ? ਤੁਸੀਂ 50 HP ਦਾ ਇੰਜਨ ਉਤਾਰ ਕੇ ਇਹਦੇ ਉੱਪਰ 45 HP ਦਾ ਇੰਜਨ ਲਾਤਾ, ਪਾਵਰ ਵਧਾ ਕੇ ਤੁਸੀਂ ਵਧਾਉਣ ਦੀ ਬਜਾਏ ਤੁਸੀਂ ਘਟਾਤੀ, ਜਿਹਦੇ ਕਾਰਨ ਕਰਕੇ Gear box ਦੀ ਵੀ ਚਾਲ ਆਪਾਂ ਨੂੰ ਬਦਲਣੀ ਪੈਣੀ ਸੀ ਨਾ, ਫੇਰ ਜਾ ਕੇ ਇਸ ਟਰੈਕਟਰ ਦੇ ਜਿਹੜਾ ਗੇਅਰ ਦੀ ਚਾਲ ਹੋਣ ਕਾਰਨ ਕਰਕੇ ਇਹਨੇ ਖਿਚਾਈ ਕਰਨੀ ਸੀਗੀ। ਕਹਿਣ ਦਾ ਮਤਲਬ ਮਿੱਤਰੋ, ਸਿੱਧੇ ਸ਼ਬਦਾਂ ਦੇ ਵਿੱਚ ਜੁਗਾੜਬਾਜੀ ਵਾਲੇ ਪਾਸੇ ਧਿਆਨ ਨਾ ਦਿਆ ਕਰੋ। ਐਂ ਦੇਖਿਆ ਕਰੋ ਵੀ ਅਸੀਂ ਜਿਹੜੀ ਚੀਜ਼ ਆਪਾਂ ਫਿੱਟ ਕਰ ਰਹੇ ਹਾਂ, ਇੰਜਨ ਫਿੱਟ ਕਰ ਰਹੇ ਹਾਂ ਜਾਂ Gear box ਫਿਟਿੰਗ ਕਰ, ਕੀ ਆਪਣਾ ਉਹ ਟਰੈਕਟਰ ਦੇ ਇੰਜਨ ਨਾਲ ਤਾਲਮੇਲ ਖਾਂਦਾ, ਜਾਂ Gear box ਆ ਜਿਹੜਾ, ਜਾਂ Gear box ਦੇ ਨਾਲ ਇੰਜਨ ਤਾਲਮੇਲ ਖਾਂਦਾ ਵਾ। ਇਹ ਚੀਜ਼ਾਂ ਜ਼ਰੂਰ ਆਪਣੀਆਂ ਸੋਚ ਸਮਝ ਕੇ ਕਰਿਆ ਕਰੋ, ਹਨਾ। ਸਲਾਹ ਲੈ ਕੇ ਕਿਸੇ ਦੀ ਫੇਰ ਜਾ ਕੇ ਅਗਲਾ ਕੰਮ ਕਰਿਆ ਕਰੋ, ਹਨਾ। ਤੁਸੀਂ ਇਹ ਤੇ ਵੀ ਪੈਸੇ ਲਾ ਲਏ, ਮੁੜ ਕੇ ਹੁਣ ਗੇਅਰ ਤੇ ਲਾਉਂਗੇ, ਗੇਅਰ ਨਾ ਚੱਲਿਆ ਮਗਰਲੇ ਹਿੱਸੇ ਤੇ ਲਾਉਂਗੇ, ਐਂ ਤਾਂ ਫਿਰ ਟਰੈਕਟਰ ਹੀ ਤੁਹਾਡਾ ਬਦਲਿਆ ਜਾਣਾ, ਹਨਾ। ਇਸ ਕਾਰਨ ਕਰਕੇ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਤੁਸੀਂ ਆਪਣੇ ਉਸੇ ਇੰਜਨ ਨੂੰ ਹੀ ਜਾਂ ਤਾਂ ਪਾਵਰ ਵਧਾ ਕੇ ਆਪਣਾ ਵਧਵਾ ਲਿਆ ਕਰੋ, ਜੇ ਨਹੀਂ ਪਾਵਰ ਵਧਾਉਣੀ ਤਾਂ ਉਸੇ ਨੂੰ ਹੀ ਰਿਸਟੋਰ ਕਰਾ ਲਿਆ ਕਰੋ, ਤਾਂ ਜੋ ਤੁਹਾਨੂੰ ਇਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਤੁਸੀਂ ਚਾਰ ਪੈਸੇ ਬਚਾਉਣ ਦੀ ਖਾਤਰ ਟਰੈਕਟਰ ਨੂੰ ਕਾਪੀ ਤੋਂ ਇੰਜਨ ਉਤਾਰ ਦਿੰਦੇ ਹੋ, ਫਿਰ ਟਰੈਕਟਰ ਤੁਹਾਡਾ ਵਿਕਦਾ ਵੀ ਨਹੀਂ, ਹਨਾ। ਇਸ ਕਾਰਨ ਕਰਕੇ ਉਸੇ ਇੰਜਨ ਦੀ ਹੀ ਜ਼ਿਆਦਾਤਰ ਰਿਪੇਅਰ ਕਰਵਾ ਲਿਆ ਕਰੋ, ਤਾਂ ਜੋ ਤੁਹਾਡੇ ਟਰੈਕਟਰ ਦਾ ਕਾਪੀ ਤੇ ਚੜ੍ਹਿਆ ਰਵੇ, ਹਨਾ। ਹੁਣ ਗੱਲ ਕਰਦੇ ਆਂ, ਆ ਤੁਸੀਂ ਦੇਖ ਰਹੇ ਹੋ ਇੱਧਰ ਗੇਅਰ ਲਾਇਆ ਵਾ, ਪੁਰਾਣੇ ਮਾਡਲ ਦਾ Gear box ਆ ਇਹ। ਕਾਰਨ ਕੀ ਆ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ 44 ਵਾਲਾ ਇੰਜਨ ਆ, ਇਹਦੇ ਵਿੱਚ ਆ ਮੇਨ ਸ਼ਾਫਟ ਆਉਂਦੀ ਜਿਹੜੀ ਆਪਣੇ ਸਾਰੇ ਗੇਅਰ ਨੂੰ ਡਰਾਈਵ ਕਰਦੀ ਆ। ਨੇੜੇ ਕਰਕੇ ਦਿਖਾ, ਆ ਮੇਨ ਸ਼ਾਫਟ ਆ ਆਪਣੀ ਜਿਹੜੀ ਸਾਰੇ ਗੇਅਰ ਨੂੰ, ਬਹਿ ਜਾ, ਬਹਿ ਕੇ ਦੱਸੋ, ਜਿਹੜੀ ਕਿ ਸਾਰੇ ਟਰੈਕਟਰ ਨੂੰ ਆਪਣੇ ਨੂੰ ਡਰਾਈਵ ਕਰਦੀ ਆ। ਇਸ ਮੇਨ ਸ਼ਾਫਟ ਨੇ ਹੀ ਤੁਹਾਡੀਆਂ ਅੱਗੇ ਆ ਕੇ ਗਰਾਰੀਆਂ ਨੂੰ ਆਪਣੀ ਸਪਲਾਈ ਦੇਣੀ ਆ ਪਾਵਰ ਦੀ ਇੰਜਨ ਦੀ। ਕਹਿਣ ਦਾ ਮਤਲਬ ਤੁਹਾਡਾ ਇੱਕ ਗੇਅਰ ਤੱਕ ਪਾਵਰ ਪਹੁੰਚਾਉਣ ਦਾ ਮੁੱਢ ਕਿਹੜਾ ਹੋਇਆ? ਆਹ ਮੇਨ ਸ਼ਾਫਟ। ਸਾਰੇ ਗੇਅਰਾਂ 'ਚ ਇਹ ਨਹੀਂ ਕੰਮ ਕਰਨਾ, ਇਸੇ ਤੇ ਹੀ ਲੋਡ ਆਉਣਾ ਗਾ। ਹੁੰਦਾ ਕੀ ਆ, ਜਿਵੇਂ ਹੁਣ 44 ਟਰੈਕਟਰ ਆ ਇਹ ਮੰਨ ਲਓ, ਇਹਦੇ ਲਈ ਆਪਾਂ ਨੂੰ ਇਹ 20 ਟੀਥ ਦੀ ਚੱਲਣੀ ਸੀ ਸ਼ਾਫਟ ਆਪਣੀ, 20 ਦੰਦਿਆਂ ਦੀ, 20 44 ਤੇ। ਪਰ ਲੇਕਿਨ ਇਹ ਸ਼ਾਫਟ ਸੀਗੀ ਆਪਣੀ 21 43 ਵਾਲਾ ਸੈੱਟ, ਕਿਉਂਕਿ ਪਾਵਰ ਇੱਥੇ ਵੱਧ ਗਈ ਨਾ, ਇੰਜਨ ਛੋਟਾ ਹੋ ਗਿਆ, ਪਾਵਰ ਹੋਰ ਵੱਧ ਗਈ ਇੱਥੇ, ਤੇ ਟਰੈਕਟਰ ਤਾਂ ਆਟੋਮੈਟਿਕ ਹੀ ਦਬੂਗਾ ਸੱਜਣੋ। ਇਸ ਕਰਕੇ ਜੇ ਤੁਸੀਂ 44 ਦਾ ਇੰਜਨ ਲਾਉਣਾ ਸੀ ਇਹਦੇ ਤੇ, ਤਾਂ ਇਹਦੀ ਆ ਟਰਾਂਸਮਿਸ਼ਨ ਮੇਨ ਜਿਹੜੀ ਸ਼ਾਫਟ ਆ ਮੇਨ, ਇਹਨੂੰ ਵੀ 20 ਟੀਥ ਵਾਲਾ ਕਰਨਾ ਸੀ, 20 ਦੰਦਿਆਂ ਦੀ ਉੱਪਰਲੀ, 44 ਦੰਦਿਆਂ ਦੀ ਥੱਲੇ ਵਾਲੀ। ਫੇਰ ਜਾ ਕੇ ਇਸ ਟਰੈਕਟਰ ਦਾ ਜਿਹੜਾ ਤੋਰਾ ਸੀਗਾ 13 ਦੇ ਟਾਇਰਾਂ ਤੇ, 14 ਦੇ ਟਾਇਰਾਂ ਤੇ ਬਿਲਕੁਲ ਸਹੀ ਚੱਲਣਾ ਸੀਗਾ ਇਸ ਟਰੈਕਟਰ ਨੂੰ। ਹੁਣ ਇਹਦੇ ਵਿੱਚ ਪੁਰਾਣੇ ਮਾਡਲ ਦੇ ਵਿੱਚ ਹੁੰਦਾ ਕੀ ਹੈ ਤੁਹਾਨੂੰ ਮੈਂ ਦੱਸ ਦਿਆਂ, ਇਹ ਵੀ ਦੱਸ ਹੀ ਦਿਆਂ ਵੀਡੀਓ ਦੇ ਵਿੱਚ। ਜਿਹੜਾ ਇਹ ਪੁਰਾਣੇ ਮਾਡਲ ਸੀ ਤਾਂ ਟਾਪ ਗੇਅਰ ਵੀ ਤੁਹਾਨੂੰ ਪਤਾ ਦੂਜਾ ਹੁੰਦਾ ਵਾ, ਬਾਕੀ 21 43 ਦਾ ਸੈੱਟ ਹੈ ਇਹਦੇ 'ਚ, ਤਾਂ ਕਿੱਥੇ ਜਾ ਕੇ ਇਹ 45 HP ਦਾ ਇੰਜਨ ਇਹਨੂੰ ਘੁਮਾ ਦਿੰਦਾ, ਹਨਾ। ਤੁਹਾਡੇ ਕੋਲ 50 55 HP ਦਾ ਇੰਜਨ ਇਹਨੂੰ ਘੁਮਾਉਣਾ ਸੀ। ਇਸ ਕਾਰਨ ਕਰਕੇ ਜਦੋਂ ਵੀ ਤੁਸੀਂ ਕਿਸੇ ਵੀ ਟਰੈਕਟਰ ਦੇ ਵਿੱਚ ਆਪਣਾ ਇੰਜਨ ਲਾਓ, ਚਾਹੇ ਵੱਡਾ ਪਾਵਰ ਦਾ ਲਾਓ ਚਾਹੇ ਛੋਟੀ ਪਾਵਰ ਦਾ ਲਾਓ, ਪਰ ਲੇਕਿਨ ਮੇਨ ਸ਼ਾਫਟ ਆ ਜਿਹੜੀ ਗੇਅਰ ਨੂੰ ਪਾਵਰ ਦਿੰਦੀ ਹੈ, ਉਹਦੇ ਵਿੱਚ ਵੀ ਆਪਾਂ ਨੂੰ ਫਰਕ ਪਾਉਣਾ ਪੈਂਦਾ, ਤਾਂ ਜੋ ਇਹਦੀ ਪਰਫਾਰਮੈਂਸ ਵੀ ਵਧੀਆ ਬਣ ਰਹੇ, ਤੁਹਾਡੇ ਜਿਹੜੇ ਇੰਪਲੀਮੈਂਟ ਚੱਲਣੇ ਆ, ਚਾਹੇ ਲੋ 'ਚ ਚੱਲਣੇ ਆ ਚਾਹੇ ਹਾਈ 'ਚ ਚੱਲਣੇ ਆ, ਉਹ ਵੀ ਸਹੀ ਚੱਲਣ ਆਪਣੇ, ਤੇ ਡੀਜ਼ਲ ਖਪਤ ਵੀ ਟਰੈਕਟਰ ਵਧੀਆ ਕਰੇ। ਹੁਣ ਇਹ ਟਰੈਕਟਰ ਦੇ ਵਿੱਚ ਪ੍ਰੋਬਲਮ ਸੀ, ਡੀਜ਼ਲ ਤਾਂ ਬਹੁਤ ਜ਼ਿਆਦਾ ਖਾਂਦਾ ਸੀ, ਪਰ ਲੇਕਿਨ ਕੰਮ ਨਹੀਂ ਓਨਾ ਕਰਦਾ ਸੀ। ਕੰਮ ਕੀ ਇਹਨੇ ਸਵਾਹ ਕਰਨੀ ਸੀ ਸੱਜਣੋ। ਬਾਕੀ ਤੇ ਗੇਅਰ ਦੀ ਸਪੀਡ ਤਾਂ ਇੰਨੀ ਜ਼ਿਆਦਾ ਕਿ ਇੰਜਨ ਨੂੰ ਹੀ ਦਬਾਈ ਜਾਂਦੀ ਸੀਗੀ। ਇਸ ਕਾਰਨ ਕਰਕੇ ਇਹਨਾਂ ਚੀਜ਼ਾਂ ਨੂੰ ਸੋਚ ਸਮਝ ਕੇ ਆਪਣਾ ਵਰਤਿਆ ਕਰੋ। ਬਾਕੀ ਜੇ ਮੰਨ ਲਓ ਤੁਹਾਡਾ Gear box ਬਿਲਕੁਲ ਸਹੀ ਆ, ਉਸ ਤੋਂ ਬਾਅਦ ਮਗਰਲੇ ਹਿੱਸੇ ਤੇ ਆ ਜਾਓ। ਮਗਰਲੇ ਹਿੱਸੇ ਦੇ ਵਿੱਚ ਬੁੱਲ ਸ਼ਾਫਟਾਂ ਦੇ ਵਿੱਚ ਵੀ ਫਰਕ ਹੁੰਦਾ ਵਾ। ਫਰੰਟ ਪਿੰਨ ਤਾਂ ਚਲੋ ਇਹਨਾਂ ਮਾਡਲਾਂ ਦਾ ਸੇਮ ਆਇਆ, ਬੁੱਲ ਪਿਨੀਅਨ ਸ਼ਾਫਟਾਂ ਦੇ ਵਿੱਚ ਵੀ ਫਰਕ ਆਇਆ। ਜਿਵੇਂ ਕਈ ਮਾਡਲਾਂ ਦੇ ਵਿੱਚ ਆਪਣੀ 1358 ਆਉਂਦੀ ਆ, ਕਈ ਮਾਡਲਾਂ ਦੇ ਵਿੱਚ 1258 ਵੀ ਆਉਂਦਾ। ਉਧਰ ਗਰਾਰੀ ਦੀ ਹਾਈਟ ਦਾ ਫਰਕ ਪੈ ਜਾਂਦਾ ਜੇ ਇੱਕ ਦੰਦਾ ਘਟਦਾ ਵੱਧਦਾ ਤਾਂ। ਇਸ ਕਾਰਨ ਕਰਕੇ ਜਦੋਂ ਅਸੀਂ ਟਰੈਕਟਰ ਨੂੰ ਆਲ ਓਵਰ ਰੀਸਟੋਰ ਕਰਦੇ ਹਾਂ, ਅਸੀਂ ਉਸ ਟਰੈਕਟਰ ਦੀ ਜਿਹੜੀ ਚਾਲ ਆ ਸੋਚ ਸਮਝ ਕੇ ਬਣਾਉਂਦੇ ਆ, ਟਰੈਕਟਰ ਪਹਿਲੇ ਗੇਅਰ 'ਚ ਵੀ ਕੰਮ ਕਰੇ, ਦੂਏ ਗੇਅਰ 'ਚ ਵੀ ਕੰਮ ਕਰੇ ਜਿਹੜਾ ਅਸੀਂ ਲੈ ਰਹੇ ਹਾਂ, ਹਨਾ। ਤਾਂ ਹੀ ਤੁਹਾਡੇ ਟਰੈਕਟਰਾਂ ਦੇ ਜਿਹੜੀ ਇੰਜਨਾਂ ਦੇ ਗੇਅਰਾਂ ਦੇ ਜਿਹੜੇ ਪੁਰਾਣੇ ਮਾਡਲ ਆ, ਉਹਨਾਂ ਦੀ ਰਿਪੇਅਰ ਵੱਧ ਜਾਂਦੀ ਜਦੋਂ ਤੁਸੀਂ ਇਦਾਂ ਦੀ ਜੁਗਾੜਬਾਜ਼ੀ ਕਰ ਦਿੰਦੇ ਹੋ, ਹਨਾ। ਤੇ ਚਲੋ ਬਾਕੀ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਣੀ ਜਾਣਕਾਰੀ ਚੰਗੀ ਲੱਗੀ ਹੋਊਗੀ। ਅੱਜ ਦੀ ਜਾਣਕਾਰੀ 'ਚ ਤੁਹਾਨੂੰ ਇਹ ਸੰਦੇਸ਼ ਦਿੱਤਾ ਵੀ ਤੁਸੀਂ ਆਪਣਾ ਜਿਹੜਾ ਵਰਕ ਆ ਟਰੈਕਟਰ ਦਾ ਸੋਚ ਸਮਝ ਕੇ ਕਰਾਇਆ ਕਰੋ ਜੇ ਤੁਸੀਂ ਕੋਈ ਵੀ ਇੰਜਨ ਗੇਅਰ ਬਦਲਣਾ। ਹੁਣ ਆਪਾਂ ਇਹਦੇ ਵਿੱਚ ਸਾਰਾ Gear box ਚੇਂਜ ਕਰਾਂਗੇ, 744 ਦਾ ਲਾਵਾਂਗੇ, ਤਾਂ ਜੋ ਇਸ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਦੁਬਾਰਾ ਵਧੀਆ ਬਣ ਜਾਏ, ਜਿਵੇਂ ਇਹ ਟਰੈਕਟਰ ਪਹਿਲਾਂ ਚੱਲਦਾ ਸੀ ਇੰਜਨ ਬਦਲਣ ਤੋਂ ਪਹਿਲਾਂ। ਤੇ ਚਲੋ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।